ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਹਰੀਨੋ, ਕੋਟਕਪੂਰਾ ਤਹਿਸੀਲ ਤੇ ਇਹ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਹੈ। ਕੋਟਕਪੂਰੇ ਤੋਂ ਰਾਮਿਆਣਾ ਅਬਲੂ ਕੋਟਲੀ ਵਾਲੀ ਸੜਕ ਦੇ ਉੱਤੇ ਪਿੰਡ ਆਉਂਦਾ ਹੈ। ਜਿਹੜੇ ਘਰੋਂ ਅੱਜ ਵੀਡੀਓ ਬਣਾ ਰਹੇ ਆ, ਬਾਈ ਜੀ ਹੋਰੀ ਵਪਾਰ ਦਾ ਕੰਮ ਕਰਦੇ ਆ ਤੇ ਇਹਨਾਂ ਕੋਲ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਅੱਜ ਇੱਕ ਬਿਲਕੁਲ ਤਾਜ਼ੀ ਸੂਈ ਵੈੜ ਤੁਹਾਨੂੰ ਦਿਖਾ ਰਹੇ ਹਾਂ, ਜਿਹੜੀ ਸੁਬਾਹ ਹੀ ਸੂਈ ਹੈ। ਜੇਰ ਅਜੇ ਬਾਈ ਹੋਰਾਂ ਨੇ ਸਿੱਟੀ ਨਹੀਂ, ਇੱਥੇ ਬੱਠਲ 'ਚ ਇਹਨੂੰ ਰੱਖੀ ਬੈਠੇ ਆ। ਇਸ ਬਾਰੇ ਆਪਾਂ ਗੱਲਬਾਤ ਕਰਾਂਗੇ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਪਸੰਦ ਜਿਹਨੂੰ ਆਜੂ ਉਹ ਤਸੱਲੀ ਕਰ ਸਕਦਾ ਕਿ ਤੁਹਾਡਾ ਹੱਕ ਬਣਦਾ। ਨੰਬਰ ਸਕਰੀਨ ਉੱਤੇ ਚਲਾ ਦੂੰਗਾ, ਇਨਫੋਰਮੇਸ਼ਨ ਬਾਈ ਜੀ ਹੋਰੀ ਇਹਦੇ ਬਾਰੇ ਆਪਾਂ ਨੂੰ ਦੇ ਦੇਣਗੇ। ਬਿਲਕੁਲ ਤਾਜ਼ੀ ਸੂਈ ਵੈੜ ਤੁਹਾਨੂੰ ਮੈਂ ਦਿਖਾਉਣੀ ਹੈ, ਜਿਹੜੀ ਹਜੇ ਅੱਜ ਸੁਬਾਹ ਹੀ ਸੂ ਕੇ ਹਟੀ ਹੈ। ਆਓ ਬਾਈ ਜੀ ਹੋਰਾਂ ਤੋਂ ਇਹਦੀ ਜਾਣਕਾਰੀ ਲਈਏ, ਫਿਰ ਇਹ ਤੋਰਾਂਗੇ। ਸ਼ਾਰਟ ਵੀਡੀਓ ਬਣਾ ਲਈ ਹੈ ਤੇ ਖੁੱਲੀ ਇਹ ਛੱਡੀ ਵੀ ਹੈ, ਕਿਉਂਕਿ ਤਾਜ਼ਾ ਸੂਆ ਪਸ਼ੂ ਬੱਚੇ ਦੀ ਖਿੱਚ ਕਰਦਾ ਹੁੰਦਾ ਤੇ ਬੱਚੇ ਕੋਲ ਹੀ ਇਹਨੇ ਖੜੀ ਰਹਿਣਾ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ ਜੀ।
ਰਾਜਪਾਲ ਸ਼ਰਮਾ ਜੀ।
ਰਾਜਪਾਲ ਬਾਈ, ਅੱਜ ਜਿਹੜੀ ਵੈੜ ਆਪਾਂ ਵਿਖਾਉਣ ਲੱਗੇ ਆ, ਕਿੰਨਵਾਂ ਸੂਆ ਸੂਈ ਹੈ?
ਇਹ ਪਹਿਲਾ ਸੂਆ ਜੀ, ਦੋ ਦੰਦ ਦਾ ਮੂੰਹ ਕਨਫਰਮ।
ਦੋ ਦੰਦ, ਪਹਿਲਾ ਸੂਆ।
ਹਾਂਜੀ ਹਾਂਜੀ।
ਕਿੰਨੇ ਕੁ ਵਜੇ ਸੂਈ ਹੈ ਸੁਬਾਹ?
ਇਹ ਸਵੇਰ ਸਾਢੇ ਕੁ ਅੱਠ ਸੂਈ ਹੈ ਜੀ।
ਸਾਢੇ ਅੱਠ, ਲਗਭਗ ਗਿਆਰਾਂ ਵਜੇ ਵੀਡੀਓ ਬਣਾ ਰਹੇ ਆ ਬਾਈ। ਜੇਰ ਤਾਂ ਇਹਦੀ ਬੱਠਲ ਚ ਪਈ ਆ, ਪੈ ਹੀ ਗਈ ਸਾਰੀ ਹੈ ਨਾ?
ਹਾਂਜੀ ਹਾਂਜੀ, ਜੇ ਪਈ।
ਦੁੱਧ ਚੋਇਆ ਇਹਦਾ ਕੁਛ?
ਹਾਂ, ਦੁੱਧ ਚੋਇਆ ਜੀ, ਬੈਠਣ ਨੂੰ ਤਕਲੀਫ ਮੰਨਦੀ ਸੀ, ਫਿਰ ਜੇਰ ਉਦੋਂ ਬਾਅਦ 'ਚ ਹੀ ਸਿੱਟੀ ਹੈ।
ਠੀਕ ਹੈ। ਅੱਛਾ, ਬੱਚਾ ਕੀ ਦਿੱਤਾ ਇਹਨੇ?
ਬੱਚਾ ਬੱਚਾ ਦਿੱਤਾ ਜੀ।
ਰੇਟ ਇਹਦਾ ਕੀ ਰਹਿਣਾ ਬਾਈ?
ਹੈ ਜੀ?
ਰੇਟ ਕੀ ਰੱਖਦੇ ਹੋ?
ਰੇਟ ਇਹਦਾ ਫੋਨ ਤੇ ਰਹੂਗਾ ਜੀ।
ਤੋਰ ਦਈਏ ਇਹਨੂੰ ਆਪਾਂ?
ਹਾਂਜੀ।
ਖੋਲਿਓ ਫਿਰ ਦੱਸੋ। ਹੈ
ਤੇ ਮਾਂ ਦਾ ਰਿਕਾਰਡ ਬਹੁਤ ਚੰਗਾ ਸੀ, ਭਰਾ ਸੀਮਨ ਵੀ ਚੰਗਾ ਸੀ, ਬੱਚਾ ਬਹੁਤ ਚੰਗਾ ਦਿੱਤਾ ਸੀ, ਪਰ ਉਹ ਪਰਮਾਤਮਾ ਦਾ ਵੀ ਕੁਛ ਵੱਸ ਹੁੰਦਾ ਜੀ।
ਸਹੀ ਹੈ। ਸੋ ਦੋਸਤੋ, ਮੇਲ ਕਾਫ ਨੂੰ ਜਨਮ ਦਿੱਤਾ ਤੇ ਪਿਓਰ ਜਰਸੀ ਨਸਲ ਦਾ ਬੱਚਾ ਹੈ। ਹਵਾਨਾ ਵੈੜ ਦਾ ਦੇਖ ਲਓ, ਦੁੱਧ ਬੱਚੇ ਨੂੰ ਪਿਆਇਆ ਹੋਇਆ, ਤੁਸੀਂ ਬੱਚਾ ਬੈਠਾ ਦੇਖ ਸਕਦੇ ਹੋ ਤਾਂ ਵੀ ਤੁਹਾਨੂੰ ਅੰਦਾਜ਼ਾ ਹੋਊਗਾ। ਸੋ ਸਵੇਰ ਸਾਢੇ ਕੁ ਅੱਠ ਵਜੇ ਸੂਈ ਵੈੜ, ਜੇਰ ਇਹਦੀ ਪੈ ਗਈ ਹੈ, ਅਗਾੜੀ ਇਹਦੀ ਚੰਗੀ ਹੈ, ਹਵਾਨਾ ਫਿਟਿੰਗ ਵਾਲਾ, ਪਛਾਣ ਨੂੰ ਵੀ ਚੰਗਾ ਦਿੰਦਾ। ਕਨਫਰਮ ਹੈ ਦੋ ਦੰਦ, ਦੰਦ ਮੇਰੇ ਵੇਖੇ ਹੋਏ ਆ ਤੁਸੀਂ, ਦੰਦਾਂ ਵੱਲੋਂ ਸ਼ੋਰ ਹੈ ਵੀ ਇਹ ਦੋ ਦੰਦ ਵੱਛੀ ਹੈ। ਸੋ ਢਾਂਚਾ, ਥਣ, ਹਵਾਨਾ ਤੁਸੀਂ ਇਹਦਾ ਵੀਡੀਓ 'ਚੋਂ ਦੇਖ ਲਓ। ਅਗਾੜੀ ਇਹਦੀ ਸੋਹਣੀ ਹੈ, ਸਟਰਕਚਰ ਬਹੁਤ ਸੋਹਣਾ ਦੋਸਤੋ ਵੈੜ ਦਾ। ਛੱਡ ਦਿਓ ਬਈ, ਵਾਪਸ ਜਾਣ ਦਿਓ ਬੱਚੇ ਵੱਲ। ਸੋ ਇਹ ਬੜੀ ਮਸਤੀ ਜੀ ਨਾਲ ਤੁਰਦੀ ਬੱਚੇ ਤੇ ਜਾਊਗੀ। ਸੋ ਇਹ ਵੈੜ ਦੋਸਤੋ ਵਿਕਰੀ ਵਾਸਤੇ ਪਹਿਲਣ, ਜਿਹਨੂੰ ਪਸੰਦ ਆਉਂਦੀ ਆ ਕੰਟੈਕਟ ਕਰ ਸਕਦੇ ਹੋ। ਇਹਦੇ ਤੋਂ ਤੁਸੀਂ ਜਰਸੀ ਨਸਲ ਦੇ ਬੜੇ ਚੰਗੇ ਬੱਚੇ ਲੈ ਸਕਦੇ ਹੋ। ਛੋਟੀ ਉਮਰ ਦੀ ਵੈੜ ਹੈ, ਜਿੰਨੇ ਮਰਜ਼ੀ ਸੂਏ ਸੂ ਇਹਦੇ ਤੁਸੀਂ ਚੋ ਲਿਓ, ਇਸੇ ਤਰ੍ਹਾਂ ਦਾ ਥਣ ਹਵਾਨਾ ਇਹਦਾ ਬਣਿਆ ਰਹਿਣਾ, ਕਿਉਂਕਿ ਅਟੈਚਮੈਂਟ ਬਾਡੀ ਨਾਲ ਹਵਾਨੇ ਦੀ ਚੰਗੀ ਦਿੰਦੀ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਇੱਕ ਹੀ ਨਗ ਸੀ ਤੇ ਜਿਹਨੂੰ ਇਹ ਵੈੜ ਚੰਗੀ ਲੱਗੇ ਉਹ ਵੀਰ ਤਸੱਲੀ ਆ ਕੇ ਕਰ ਸਕਦਾ ਹੈ। ਧੰਨਵਾਦ ਦੋਸਤੋ, ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ ਬਹੁਤ ਮਿਹਰਬਾਨੀ।